ਚੰਗੀਆਂ ਆਦਤਾਂ ਮਹਿੰਗੀਆਂ ਨਹੀਂ ਹੁੰਦੀਆਂ, ਮਹਿੰਗੀਆਂ ਆਦਤਾਂ ਚੰਗੀਆਂ ਨਹੀਂ ਹੁੰਦੀਆਂ। ਜ਼ਰੂਰੀ ਨਹੀਂ ਹੁੰਦਾ ਜਿਹੜੀਆਂ ਆਦਤਾਂ ਬਹੁਤ ਪੈਸੇ ਲਾ ਕੇ ਕਮਾਈਆਂ ਜਾਣ ਉਹ ਚੰਗੀਆਂ ਹੀ ਹੋਣਗੀਆਂ। ਕਈ ਵਾਰੀ ਇਹੋ ਜਿਹੀਆਂ ਆਦਤਾਂ ਹੁੰਦੀਆਂ ਨੇ ਬੜੀਆਂ ਸੌਖੀਆਂ, ਜੇ ਅਸੀਂ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਕਮਾ ਲਈਏ ਸਾਡੀ ਜ਼ਿੰਦਗੀ ਬੜੀ ਸੋਹਣੀ ਹੋ ਸਕਦੀ ਆ। ਤਾਂ ਆਓ ਜਾਣਦੇ ਹਾਂ ਉਹ ਦਸ ਇਹੋ ਜਿਹੀਆਂ ਆਦਤਾਂ ਜਿਹੜੀਆਂ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਣਗੀਆਂ। ਇਹਨਾਂ ਨੂੰ ਕਿਵੇਂ ਸਿੱਖਣਾ, ਆਓ ਇਹਨਾਂ ਨੂੰ ਸਮਝਣ ਦਾ ਆਪਾਂ ਯਤਨ ਕਰੀਏ। ਸਭ ਤੋਂ ਪਹਿਲੀ ਆਦਤ, ਜਦੋਂ ਅਸੀਂ ਸਵੇਰੇ ਉੱਠਦੇ ਹਾਂ ਸਾਨੂੰ ਉਸ ਵਕਤ ਸਾਡੇ ਸਾਹਮਣੇ ਦੋ ਚੀਜ਼ਾਂ ਹੁੰਦੀਆਂ ਨੇ, ਜਾਂ ਤਾਂ ਅਸੀਂ ਸਾਰਾ ਦਿਨ ਉਦਾਸ ਰਹਿ ਸਕਦੇ ਹਾਂ ਜਾਂ ਸਾਰਾ ਦਿਨ ਖੁਸ਼ ਵੀ ਰਹਿ ਸਕਦੇ ਹਾਂ। ਦੋ ਗੱਲਾਂ ਨੇ, ਤਾਂ ਤੁਸੀਂ ਇਹਦੇ ਵਿੱਚੋਂ ਕਿਹੜੀ ਚੁਣਦੇ ਹੋ ਇਹ ਤੁਹਾਡੇ ਤੇ ਨਿਰਭਰ ਆ। ਜੇ ਤੁਸੀਂ ਸਵੇਰੇ ਉੱਠ ਕੇ ਰੱਬ ਦਾ ਸ਼ੁਕਰਾਨਾ ਕਰਦੇ ਹੋ, ਜੋ ਦਿੱਤਾ ਉਹ ਤੁਹਾਨੂੰ ਨਜ਼ਰ ਆ ਜਾਂਦਾ ਕਿ ਪਰਮੇਸ਼ਰ ਨੇ ਤੁਹਾਨੂੰ ਇੰਨੀਆਂ ਦਾਤਾਂ ਦਿੱਤੀਆਂ, ਤਾਂ ਤੁਹਾਡਾ ਦਿਨ, ਤੁਹਾਡੇ ਪਲ, ਤੁਹਾਡੇ ਸਕਿੰਟ ਮਿੰਟ ਖੁਸ਼ੀ ਵਿੱਚ ਬੀਤਦੇ ਨੇ। ਜੇ ਤੁਸੀਂ ਇਹ ਵੇਖਣ ਵਿੱਚ ਆਪਣਾ ਜੀਵਨ ਬਸਰ ਕਰਦੇ ਹੋ ਕੀ ਨਹੀਂ ਦਿੱਤਾ, ਰੱਬ ਨੇ ਤਾਂ ਮੈਨੂੰ ਕੁਝ ਦਿੱਤਾ ਹੀ ਨਹੀਂ, ਸੌ ਚੀਜ਼ਾਂ ਲੈ ਕੇ ਉਹ ਤੋਂ ਮੁੱਕਰ ਜਾਂਦੇ ਹੋ, ਫੇਰ ਤੁਸੀਂ ਮੂਰਖ ਬਣ ਜਾਂਦੇ ਹੋ। ਇਸ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਪਰਮੇਸ਼ਰ ਦੇ ਰੱਬ ਦੇ ਧੰਨਵਾਦ ਲਈ ਕਰੋ। ਸਭ ਤੋਂ ਪਹਿਲਾਂ ਚੰਗੀ ਆਦਤ ਇਹੀ ਆ। ਤੇ ਅੰਮ੍ਰਿਤ ਵੇਲੇ ਜਦੋਂ ਤੁਸੀਂ ਉੱਠਦੇ ਹੋ, ਇਹ ਇੱਕ ਇਹੋ ਜਿਹੀ ਆਦਤ ਆ ਸਵੇਰੇ ਉੱਠਣ ਦੀ ਜਿਹੜੀ ਤੁਹਾਨੂੰ ਦੂਜਿਆਂ ਨਾਲੋਂ ਵੱਖ ਕਰਦੀ ਆ। ਤੁਹਾਡੇ ਕੰਮ ਵੀ ਛੇਤੀ ਹੁੰਦੇ ਨੇ ਜੇ ਅਸੀਂ ਦੂਜਿਆਂ ਨਾਲੋਂ ਛੇਤੀ ਉੱਠਦੇ ਹਾਂ। ਅਸੀਂ ਭੱਜ ਕੇ ਦਫ਼ਤਰਾਂ 'ਚ ਨਹੀਂ ਜਾਂਦੇ, ਅਸੀਂ ਭੱਜ ਕੇ ਕੰਮ 'ਤੇ ਨਹੀਂ ਜਾਂਦੇ, ਬੜੀ ਸ਼ਾਂਤੀ ਨਾਲ ਜਾਂਦੇ ਹਾਂ ਜਦੋਂ ਅਸੀਂ ਅੰਮ੍ਰਿਤ ਵੇਲੇ ਜਾਗਦੇ ਹਾਂ। ਤਾਂ ਇਹ ਆਦਤ ਜ਼ਰੂਰ ਬਣਾਓ, ਇਹ ਖਿਆਲ ਰੱਖਣ ਦੀ ਲੋੜ ਆ। ਅੱਗੇ ਹੁਣ ਦੂਜੀ ਆਦਤ, ਬੰਦੇ ਨੂੰ ਸਰੀਰਕ ਮਿਹਨਤ ਕਰਨ ਦੀ ਵੀ ਬੜੀ ਲੋੜ ਆ। ਅਸੀਂ ਜੇਕਰ ਬਹੁਤੀ ਮਿਹਨਤ ਨਹੀਂ ਕਰ ਸਕਦੇ ਤਾਂ ਸਾਨੂੰ ਸਵੇਰ ਦੀ ਸੈਰ ਜ਼ਰੂਰ ਕਰ ਲੈਣੀ ਚਾਹੀਦੀ ਆ। ਇਹਦੇ ਨਾਲ ਕੀ ਹੁੰਦਾ, ਜਦੋਂ ਅਸੀਂ ਸਵੇਰ ਦੀ ਸੈਰ ਕਰਦੇ ਹਾਂ ਸਾਡਾ ਮਨ ਵੀ ਖੁੱਲ੍ਹਦਾ, ਸਰੀਰ ਵੀ ਸਾਡਾ ਰਿਸ਼ਟ ਪੁਸ਼ਟ ਰਹਿੰਦਾ। ਇਸ ਕਰਕੇ ਜੇ ਤੁਸੀਂ ਇਹ ਯੋਗਾ ਵਗੈਰਾ ਨਹੀਂ ਕਰ ਸਕਦੇ ਤਾਂ ਸੈਰ ਜ਼ਰੂਰ ਕਰੋ। ਅਸਲ ਦੇ ਵਿੱਚ ਜਿਹੜਾ ਸਾਡਾ ਸਰੀਰ ਆ ਇਹ ਬਣਿਆ ਹੀ ਮਿਹਨਤ ਕਰਨ ਵਾਸਤੇ ਆ। ਜਿਹੜੇ ਲੋਕ ਸਰੀਰ ਦਾ ਪਸੀਨਾ ਨਹੀਂ ਵਹਾਉਂਦੇ, ਸਰੀਰਕ ਮਿਹਨਤ ਨਹੀਂ ਕਰਦੇ, ਉਹਨਾਂ ਨੂੰ ਇਹੋ ਜਿਹੇ ਰੋਗ ਲੱਗ ਜਾਂਦੇ ਆ। ਉਹਨਾਂ ਦਾ ਸਾਰਾ ਕਮਾਇਆ ਹੋਇਆ ਪੈਸਾ ਸਰੀਰਕ ਰੋਗਾਂ 'ਤੇ ਹੀ ਖਤਮ ਹੋ ਜਾਂਦਾ। ਲੋੜ ਆ ਅੱਜ ਸਾਨੂੰ ਸਰੀਰ ਦੀ ਮਿਹਨਤ ਕਰਨ ਦੀ। ਇਹ ਇੱਕ ਚੰਗੀ ਆਦਤ ਆ, ਇਹਨੂੰ ਆਪਣੇ ਰੋਜ਼ ਦੀ ਸਮਾਂ ਸਾਰਣੀ ਵਿੱਚ ਸ਼ਾਮਲ ਕਰੋ ਜੀ। ਅੱਗੇ ਤੀਜੀ ਆਦਤ, ਤੁਹਾਨੂੰ ਆਪਣੀ ਮੰਜ਼ਿਲ ਬਾਰੇ ਪਤਾ ਹੋਣਾ ਚਾਹੀਦਾ ਕਿ ਮੈਂ ਪਹੁੰਚਣਾ ਕਿੱਥੇ ਆ, ਮੈਂ ਕੀ ਬਣਨਾ ਚਾਹੁੰਦਾ। ਕੇਵਲ ਇਹ ਨਹੀਂ ਪਤਾ ਹੋਣਾ ਚਾਹੀਦਾ, ਉਹਦੇ ਪ੍ਰਤੀ ਤੁਹਾਨੂੰ ਕਰਮ ਵੀ ਕਰਨੇ ਪੈਣਗੇ। ਰਾਤ ਨੂੰ ਤੁਹਾਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਵੀ ਕੱਲ੍ਹ ਨੂੰ ਮੈਂ ਸਵੇਰੇ ਕੀ ਕਰਨਾ। ਜੇ ਤੁਸੀਂ ਇਹਨਾਂ ਗੱਲਾਂ ਨੂੰ ਭੁੱਲ ਜਾਂਦੇ ਹੋ ਤਾਂ ਉਹਨਾਂ ਗੱਲਾਂ ਨੂੰ ਲਿਖ ਵੀ ਸਕਦੇ ਹੋ ਕਿ ਕੱਲ੍ਹ ਨੂੰ ਮੈਂ ਕਿਹੜੇ ਕਿਹੜੇ ਅਤੀ ਜ਼ਰੂਰੀ ਕੰਮ ਆ ਜਿਹੜੇ ਕਰਨੇ ਆ। ਤਾਂ ਉਹ ਜ਼ਰੂਰੀ ਕੰਮ ਜੇ ਤੁਸੀਂ ਕਰਨ ਲੱਗੋਗੇ, ਆਉਣ ਵਾਲੀ ਜ਼ਿੰਦਗੀ ਤੁਹਾਡੀ ਤਾਂ ਹੀ ਸਫਲ ਬਣੇਗੀ ਨਾ। ਜੇ ਤੁਹਾਡਾ ਅੱਜ ਹੀ ਖਰਾਬ ਆ ਤੇ ਕੱਲ੍ਹ ਤੁਹਾਡਾ ਆਉਣ ਵਾਲਾ ਸਮਾਂ ਕਿਵੇਂ ਠੀਕ ਹੋ ਸਕਦਾ? ਜੇ ਤੁਸੀਂ ਅੱਜ ਮਿਹਨਤ ਕਰੋਗੇ ਤਾਂ ਤੁਹਾਡਾ ਤਾਂ ਤੁਹਾਨੂੰ ਉਹਦਾ ਫਲ ਜਿਹੜਾ ਆਉਣ ਵਾਲੇ ਸਮੇਂ ਵਿੱਚ ਮਿਲਣਾ। ਤਾਂ ਥੋੜ੍ਹਾ ਸੋਚਣ ਦੀ ਲੋੜ ਆ। ਆਪਣੀ ਮੰਜ਼ਿਲ ਨਿਸ਼ਚਿਤ ਕਰੋ, ਫਿਰ ਉਹ ਮਿਹਨਤ ਵੀ ਕਰੋ ਨਾਲ, ਫਿਰ ਜ਼ਿੰਦਗੀ ਜਿਹੜੀ ਆ ਤੇ ਉਹ ਤੁਸੀਂ ਵੇਖਿਓ ਕਿੰਨੀ ਆਨੰਦਮਈ ਬਣ ਜਾਵੇਗੀ। ਅੱਗੇ ਚੌਥੀ ਆਦਤ, ਸਿਆਣੇ ਕਹਿੰਦੇ ਹੁੰਦੇ ਨੇ ਕਿ ਬੰਦੇ ਨੂੰ ਕੁਝ ਨਾ ਕੁਝ ਜ਼ਰੂਰ ਨਵਾਂ ਸਿੱਖਦੇ ਰਹਿਣਾ ਚਾਹੀਦਾ, ਇਹਦੇ ਨਾਲ ਬੰਦਾ ਕਦੇ ਬੁੱਢਾ ਨਹੀਂ ਹੁੰਦਾ। ਤਾਂ ਤੁਹਾਨੂੰ ਵੀ ਕੁਝ ਨਾ ਕੁਝ ਇਹੋ ਜਿਹਾ ਨਵਾਂ ਸਿੱਖਣਾ ਚਾਹੀਦਾ ਜਿਹਦੇ ਨਾਲ ਤੁਹਾਨੂੰ ਲੱਗੇ ਕਿ ਅੱਜ ਵੀ ਤੁਹਾਡੀ ਜ਼ਿੰਦਗੀ ਤਰੋ ਤਾਜ਼ੀ ਆ। ਕਈ ਜਿਹੜੇ ਆ ਮਾਨਸਿਕ ਰੂਪ ਦੇ ਵਿੱਚ ਬੁੱਢੇ ਹੋ ਜਾਂਦੇ ਆ, ਫਿਰ ਉਹਨਾਂ ਦੀ ਜ਼ਿੰਦਗੀ ਵਿੱਚ ਬੁਢੇਪਾ ਆ ਜਾਂਦਾ, ਉਹ ਕਦੇ ਵੀ ਉਤਸ਼ਾਹ ਨਾਲ ਕੰਮ ਨਹੀਂ ਕਰਦੇ। ਕੋਈ ਵੀ ਕੰਮ ਕਰਨਾ ਉਹਨੂੰ ਇਸ ਤਰ੍ਹਾਂ ਸਿੱਖੋ, ਰੁਚੀ ਦੇ ਨਾਲ ਸਿੱਖੋ। ਜਦੋਂ ਤੁਸੀਂ ਰੁਚੀ ਨਾਲ ਸਿੱਖੋਗੇ ਉਹ ਕੰਮ ਤੁਹਾਨੂੰ ਜਲਦੀ ਆਵੇਗਾ। ਜਿੰਨੇ ਵੀ ਬੁੱਧੀਮਾਨ ਲੋਕ ਨੇ ਉਹ ਕੁਝ ਨਾ ਕੁਝ ਸਿੱਖਦੇ ਰਹਿੰਦੇ ਨੇ। ਕੁਝ ਨਾ ਕੁਝ ਸਿੱਖਣ ਵਾਲਾ ਹੀ ਬੁੱਧੀਮਾਨ ਬਣ ਸਕਦਾ। ਇਸੇ ਕਰਕੇ ਕੁਝ ਨਾ ਕੁਝ ਜ਼ਰੂਰ ਸਿੱਖੋ, ਭਾਵੇਂ ਰੋਜ਼ ਕੋਈ ਕਿਤਾਬ ਦਾ ਇੱਕ ਪੰਨਾ ਹੀ ਪੜ੍ਹੋ, ਪਰ ਪੜ੍ਹੋ ਜ਼ਰੂਰ, ਨਵਾਂ ਸਿੱਖੋ। ਅੱਗੇ ਪੰਜਵੀਂ ਆਦਤ, ਇਹ ਅੱਜ ਕੱਲ੍ਹ ਦੇ ਲੋਕ ਬਿਲਕੁਲ ਧਿਆਨ ਨਹੀਂ ਦਿੰਦੇ, ਇਹ ਖਾਣ ਦੇ ਨਾਲ ਸੰਬੰਧਿਤ ਆ। ਜਿਹੋ ਜਿਹਾ ਸਾਡਾ ਖਾਣਾ ਹੋਵੇਗਾ, ਭੋਜਨ ਹੋਵੇਗਾ, ਉਹੋ ਜਿਹਾ ਸਾਡਾ ਸਰੀਰ ਹੋਵੇਗਾ। ਸਾਡਾ ਸਰੀਰ ਕੀ ਆ? ਅੱਜ ਤੱਕ ਜੋ ਅਸੀਂ ਖਾਧਾ ਉਹੀ ਸਾਡਾ ਇਹ ਸਰੀਰ ਆ। ਇਸ ਕਰਕੇ ਸਾਨੂੰ ਆਪਣੇ ਸਰੀਰ ਵੱਲ ਧਿਆਨ ਦੇਣ ਦੀ ਲੋੜ ਆ ਵੀ ਅਸੀਂ ਕਿਹੋ ਜਿਹਾ ਭੋਜਨ ਛਕਦੇ ਹਾਂ, ਜਿਹਦੇ ਵਿੱਚ ਪੌਸ਼ਟਿਕ ਤੱਤ ਹੋਣ, ਉਹੀ ਭੋਜਨ ਛਕਣਾ ਚਾਹੀਦਾ। ਜਦੋਂ ਅਸੀਂ ਉਹ ਅਪਵਿੱਤਰ ਭੋਜਨ ਛਕ ਲੈਂਦੇ ਹਾਂ ਤਾਂ ਸਾਡੇ ਸਰੀਰ ਦੀ ਅਵਸਥਾ ਠੀਕ ਨਹੀਂ ਰਹਿੰਦੀ, ਮਨ ਵੀ ਬੇਚੈਨ ਹੋ ਜਾਂਦਾ। ਤਾਂ ਅੱਜ ਲੋਕ ਜਿਹੜੇ ਆ ਉਹ ਸੜਕਾਂ 'ਤੇ ਜੋ ਵੇਚਦੇ ਹਨ, ਉਹ ਫਾਸਟ ਫੂਡ ਵਗੈਰਾ ਉਹ ਬਹੁਤ ਖਾਂਦੇ ਨੇ, ਇਸ ਕਰਕੇ ਉਹਨਾਂ ਦਾ ਮਨ ਵੀ ਚੰਚਲ ਰਹਿੰਦਾ। ਭੋਜਨ ਦਾ ਮਨ ਦੇ ਨਾਲ ਸਿੱਧਾ ਸਿੱਧਾ ਸੰਬੰਧ ਆ। ਇਸ ਕਰਕੇ ਸਾਦਾ ਖਾਓ, ਭਾਵੇਂ ਘੱਟ ਖਾਓ, ਪਰ ਚੰਗਾ ਭੋਜਨ ਖਾਓ। ਖਾਓ ਭਾਵੇਂ ਥੋੜ੍ਹਾ, ਪਰ ਚੰਗਾ ਭੋਜਨ ਖਾ ਲਓ। ਇਹ ਗੱਲ ਦੇਖਿਓ, ਕਈ ਵਾਰੀ ਸਾਨੂੰ ਭੁੱਖ ਨਹੀਂ ਹੁੰਦੀ, ਅਸੀਂ ਫਿਰ ਵੀ ਪ੍ਰਸ਼ਾਦਾ ਛਕ ਲੈਂਦੇ ਹਾਂ, ਰੋਟੀ ਖਾ ਲੈਂਦੇ ਹਾਂ। ਇੱਦਾਂ ਨਹੀਂ ਕਰਨਾ ਚਾਹੀਦਾ। ਹਮੇਸ਼ਾ ਭੁੱਖ ਨਾਲੋਂ ਥੋੜ੍ਹੀ ਜਿਹੀ ਰੋਟੀ ਘੱਟ ਖਾਣੀ ਚਾਹੀਦੀ ਆ। ਇਹ ਸਾਡੇ ਸਰੀਰ ਨੂੰ ਜਿਹੜੀ ਚੰਗੀ ਆਦਤ ਆ, ਇਹ ਸਾਨੂੰ ਕਮਾਉਣੀ ਚਾਹੀਦੀ ਆ। ਅੱਗੇ ਹੁਣ ਛੇਵੀਂ ਆਦਤ ਕਿਹੜੀ ਆ ਜਿਹੜੀ ਅਸੀਂ ਕਮਾਈਏ? ਬੜੀ ਸੌਖੀ ਆ ਉਹ, ਪਰ ਅਸੀਂ ਕਮਾਉਂਦੇ ਨਹੀਂ।
ਜਿਹੜੇ ਵੀ ਲੋਕ ਸਾਨੂੰ ਪਿਆਰ ਕਰਦੇ ਨੇ, ਸਾਡੇ ਭੈਣ ਭਰਾ, ਦੋਸਤ, ਮਿੱਤਰ, ਰਿਸ਼ਤੇਦਾਰ, ਜਿਹੜੇ ਵੀ ਸਾਡੇ ਬਾਰੇ ਬਹੁਤ ਚੰਗਾ ਸੋਚਦੇ ਨੇ, ਸਾਨੂੰ ਉਹਨਾਂ ਦੇ ਨਾਲ ਸਮਾਂ ਜ਼ਰੂਰ ਬਤੀਤ ਕਰਨਾ ਚਾਹੀਦਾ, ਚਾਹੇ ਦਸ ਮਿੰਟ ਚਾਹੇ ਪੰਦਰਾਂ ਮਿੰਟ। ਤਾਂ ਇਹ ਛੇਵੀਂ ਆਦਤ ਆ ਜਿਹੜੀ ਸਾਨੂੰ ਕਮਾਉਣ ਦੀ ਬਹੁਤ ਅੱਜ ਲੋੜ ਆ। ਅੱਜ ਕੱਲ੍ਹ ਪੈਸੇ ਦੀ ਭੱਜ ਦੌੜ ਦੇ ਵਿੱਚ ਅਸੀਂ ਆਪਣੇ ਰਿਸ਼ਤੇ ਨਾਤੇ ਸਭ ਭੁੱਲਦੇ ਜਾ ਰਹੇ ਹਾਂ। ਪੈਸਾ ਸਭ ਕੁਝ ਨਹੀਂ ਹੁੰਦਾ। ਜਿੱਥੇ ਇਨਸਾਨ ਨੇ ਕੰਮ ਆਉਣਾ, ਉੱਥੇ ਪੈਸਾ ਨਹੀਂ ਕੰਮ ਆਉਣਾ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਪੈਸਾ ਹੀ ਸਭ ਕੁਝ ਆ, ਜਿਹਦੇ ਕੋਲ ਪੈਸਾ ਉਹ ਸਭ ਕੁਝ ਕਰ ਸਕਦਾ। ਇਹ ਸਾਡੀ ਇੱਕ ਵੱਡੀ ਭੁੱਲ ਆ, ਇਹਦੇ ਵਿੱਚ ਸਾਨੂੰ ਸੁਧਾਰ ਕਰਨ ਦੀ ਲੋੜ ਆ। ਅੱਗੇ ਹੁਣ ਸੱਤਵੀਂ ਆਦਤ, ਜਿੱਥੇ ਅਸੀਂ ਦੂਜਿਆਂ ਲਈ ਸਮਾਂ ਕੱਢਦੇ ਹਾਂ, ਉੱਥੇ ਸਾਨੂੰ ਆਪਣੇ ਆਪ ਲਈ ਵੀ ਸਮਾਂ ਕੱਢਣਾ ਪਵੇਗਾ। ਆਪਣੇ ਆਪ ਨਾਲ ਬੈਠਣਾ ਪਵੇਗਾ, ਸੋਚਣਾ ਪਵੇਗਾ, ਮੈਂ ਕੌਣ ਹਾਂ, ਮੈਂ ਇਸ ਤਰ੍ਹਾਂ ਕਿਉਂ ਹਾਂ, ਮੈਂ ਕੀ ਕਰਨ ਆਇਆ ਇਸ ਧਰਤੀ 'ਤੇ। ਇਹ ਜਦੋਂ ਤੁਸੀਂ ਆਪਣੇ ਆਪ ਨੂੰ ਸਵਾਲ ਪੁੱਛੋਗੇ, ਇਹਦਾ ਜਵਾਬ ਵੀ ਤੁਹਾਡੇ ਅੰਦਰ ਹੀ ਆ, ਸਭ ਕੁਝ ਅੰਦਰ ਆ ਸਾਡੇ। ਗੁਰਬਾਣੀ ਵੀ ਕਹਿੰਦੀ ਆ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਤਾਂ ਆਪਣੇ ਆਪ ਦੀ ਖੋਜ ਕਰਨੀ ਬੜੀ ਲਾਜ਼ਮੀ ਹੋ ਜਾਂਦੀ ਆ। ਇਹ ਉਦੋਂ ਹੀ ਹੋਊਗੀ ਜਦੋਂ ਤੁਸੀਂ ਇਕਾਂਤ ਵਿੱਚ ਬੈਠ ਕੇ, ਇਕੱਲੇ ਬੈਠ ਕੇ ਆਪਣੇ ਆਪ ਨੂੰ ਸਵਾਲ ਪੁੱਛੋਗੇ ਤੇ ਉਹਦੇ ਜਵਾਬ ਵੀ ਤੁਹਾਨੂੰ ਕਿਧਰੇ ਹੋਰ ਕਿਤਾਬਾਂ ਚੋਂ ਨਹੀਂ, ਸਗੋਂ ਤੁਹਾਡੇ ਅੰਦਰੋਂ ਹੀ ਤੁਹਾਨੂੰ ਮਿਲਣਗੇ। ਇਹ ਕਰਕੇ ਜ਼ਰੂਰ ਦੇਖਣਾ। ਅੱਗੇ ਹੁਣ ਅੱਠਵੀਂ ਆਦਤ, ਇਹ ਅਸਲ ਵਿੱਚ ਸਮੇਂ ਨਾਲ ਸੰਬੰਧ ਰੱਖਦੀ ਆ, ਜਿਹੜੀ ਸਾਡੀ ਅੱਠਵੀਂ ਆਦਤ ਆ। ਦੇਖੋ, ਜੇ ਤੁਸੀਂ ਸਕਿੰਟਾਂ ਦੀ ਕੀਮਤ ਨੂੰ ਜਾਣਗੇ, ਮਿੰਟਾਂ ਦੀ ਕੀਮਤ ਨੂੰ ਜਾਣ ਜਾਓਗੇ, ਮਿੰਟਾਂ ਦੀ ਕੀਮਤ ਨੂੰ ਜਾਣਗੇ ਤਾਂ ਤੁਸੀਂ ਦਿਨਾਂ ਦੀ ਕੀਮਤ ਨੂੰ ਜਾਣ ਜਾਓਗੇ, ਦਿਨਾਂ ਦੀ ਕੀਮਤ ਜਾਣੋਗੇ, ਮਹੀਨਿਆਂ ਦੀ ਕੀਮਤ ਨੂੰ ਜਾਣੋਗੇ, ਮਹੀਨਿਆਂ ਦੀ ਕੀਮਤ ਦਾ ਪਤਾ ਲੱਗ ਗਿਆ, ਸਾਲ ਤੁਹਾਡਾ ਆਪੇ ਹੀ ਖੁਸ਼ੀਆਂ ਭਰਿਆ ਹੋ ਜਾਵੇਗਾ। ਕੁਝ ਲੋਕ ਆ ਜਿਹੜੇ ਸਮੇਂ ਦੀ ਕਦਰ ਨਹੀਂ ਕਰਦੇ ਤੇ ਫਿਰ ਸਮਾਂ ਉਹਨਾਂ ਦੀ ਕਦਰ ਨਹੀਂ ਕਰਦਾ। ਫਿਰ ਅਸੀਂ ਜ਼ਿੰਦਗੀ ਨੂੰ ਕਹਿੰਦੇ ਹਾਂ ਵੀ ਜ਼ਿੰਦਗੀ ਸਾਡੇ ਨਾਲ ਇਉਂ ਕਰਦੀ ਆ, ਰੱਬ ਨੂੰ ਉਲਾਂਭੇ ਦਿੰਦੇ ਹਾਂ। ਲੋੜ ਆ ਵਕਤ ਵਿਚਾਰੇ ਸੋ ਬੰਦਾ ਹੋਏ। ਬੰਦਾ ਹੀ ਉਹ ਆ ਜਿਹੜਾ ਸਮੇਂ ਦੀ ਕਦਰ ਕਰੇ। ਉਹ ਬੰਦਾ ਹੀ ਨਹੀਂ ਹੋ ਸਕਦਾ ਜਿਹੜਾ ਸਮੇਂ ਦੀ ਕਦਰ ਨਹੀਂ ਕਰਦਾ। ਹੁਣ ਦੇਖਿਆ ਜਾਏ ਤਾਂ ਰੱਬ ਹਰ ਕਿਸੇ ਨੂੰ ਸਮਾਂ ਦਿੰਦਾ। ਇੱਕ ਦਿਨ ਵਿੱਚ, ਰਾਤ ਵਿੱਚ ਚੌਵੀ ਘੰਟੇ ਹਰ ਕਿਸੇ ਨੂੰ ਮਿਲਦੇ ਆ। ਕੋਈ ਫਾਲਤੂ ਸਮੇਂ ਵਿੱਚ ਉਹਨਾਂ ਨੂੰ ਬਰਬਾਦ ਕਰ ਦਿੰਦਾ, ਕੋਈ ਚੰਗੇ ਕਰਮ ਕਰ ਲੈਂਦਾ। ਗੱਲ ਤਾਂ ਲੋੜ ਤਾਂ ਇਸੇ ਗੱਲ ਦੀ ਆ ਨਾ ਕਿ ਅਸੀਂ ਆਪਣੇ ਇਹ ਚੌਵੀ ਘੰਟੇ ਬਰਬਾਦ ਨਹੀਂ ਕਰਨੇ। ਸਾਡਾ ਇਹ ਮਿਲਿਆ ਹੋਇਆ ਸਮਾਂ ਸਾਨੂੰ ਬਹੁਤ ਕੀਮਤੀ, ਇਹਨੂੰ ਵਿਅਰਥਾ ਨਾ ਗਵਾਓ। ਅੱਗੇ ਨੌਵੀਂ ਆਦਤ, ਇਹ ਤਾਂ ਅੱਜ ਕੱਲ੍ਹ ਬਹੁਤ ਵੱਡੀ ਭੁੱਲ ਹੋ ਰਹੀ ਆ। ਮੈਂ ਕਹੂੰਗਾ ਕਲਯੁੱਗ ਦੇ ਵਿੱਚ ਜੇ ਤੁਸੀਂ ਇਹਨੂੰ ਠੀਕ ਕਰ ਲਓ, ਬੜਾ ਕੁਝ ਤੁਹਾਡਾ ਠੀਕ ਹੋ ਜਾਏਗਾ, ਤੁਹਾਡਾ ਮਾਨਸਿਕ ਵਿਕਾਸ ਹੋ ਜਾਏਗਾ। ਰਾਤ ਨੂੰ ਸਮੇਂ ਸਿਰ ਸੌਣ ਲੱਗ ਜਾਓ। ਨੱਬੇ ਪ੍ਰਤੀਸ਼ਤ ਲੋਕ ਰਾਤ ਨੂੰ ਸਮੇਂ ਸਿਰ ਸੌਂਦੇ ਹੀ ਨਹੀਂ ਤੇ ਉਹਨਾਂ ਤੋਂ ਸਮੇਂ ਸਿਰ ਉੱਠ ਨਹੀਂ ਪਾਉਂਦਾ। ਜਦੋਂ ਸਮੇਂ ਸਿਰ ਆਪਾਂ ਸੌਵਾਂਗੇ ਨਹੀਂ, ਜਾਗਾਂਗੇ ਕਿਵੇਂ, ਉੱਠਾਂਗੇ ਕਿਵੇਂ? ਉਹ ਫਿਰ ਜਦੋਂ ਉੱਠ ਖੜ੍ਹਦੇ ਆ ਧੱਕੇ ਨਾਲ, ਮਜਬੂਰੀ ਹੁੰਦੀ ਆ, ਕੰਮ 'ਤੇ ਜਾਣਾ ਹੁੰਦਾ, ਫਿਰ ਉੱਥੇ ਦਿਮਾਗ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ।
ਨੀਂਦ ਇੱਕ ਰੱਬ ਵੱਲੋਂ ਮਿਲਿਆ ਹੋਇਆ ਵਰਦਾਨ ਆ, ਇਹ ਵੀ ਪੂਰੀ ਕਰਨੀ ਬੜੀ ਜ਼ਰੂਰੀ ਆ। ਪਰ ਬੰਦਾ ਇੰਨਾ ਲਾਲਚੀ ਹੋ ਚੁੱਕਾ, ਇੰਨਾ ਜ਼ਿਆਦਾ ਕਿ ਉਹ ਸੌਣਾ ਹੀ ਭੁੱਲ ਚੁੱਕਾ, ਉਹਨੂੰ ਪਤਾ ਹੀ ਨਹੀਂ ਸੌਣਾ ਕਿਵੇਂ ਆ। ਹੁਣ ਪੰਛੀਆਂ ਦੀ ਨੀਂਦ ਕੁਦਰਤੀ ਆ, ਬੰਦੇ ਦੀ ਨੀਂਦ ਕੁਦਰਤੀ ਨਹੀਂ ਰਹੀ। ਇਸ ਕਰਕੇ ਇਹ ਬਹੁਤ ਵੱਡੀ ਭੁੱਲ ਆ ਜਦੋਂ ਅਸੀਂ ਸਮੇਂ ਸਿਰ ਸੌਂ ਵੀ ਨਹੀਂ ਸਕਦੇ। ਸਮੇਂ ਸਿਰ ਸੌਣਾ ਸ਼ੁਰੂ ਕਰ ਦਿਓ। ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਬਹੁਤ ਚੀਜ਼ਾਂ ਤੁਹਾਡੀਆਂ, ਤੁਹਾਡੇ ਰਿਸ਼ਤੇ, ਤੁਹਾਡਾ ਕਾਰੋਬਾਰ, ਸਭ ਕੁਝ ਆਪਣੇ ਆਪ ਹੌਲੀ-ਹੌਲੀ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਅੱਗੇ ਅਖੀਰਲੀ ਆਦਤ ਜਿਹੜੀ ਦਸਵੀਂ ਆਦਤ ਆ, ਬੜੀਆਂ ਸੌਖੀਆਂ ਸੌਖੀਆਂ ਆਦਤਾਂ ਜਿਹੜੀਆਂ ਨਵੀਂ ਜ਼ਿੰਦਗੀ ਤੁਹਾਨੂੰ ਦੇ ਦੇਣਗੀਆਂ। ਉਹਦੇ ਵਿੱਚੋਂ ਹੁਣ ਇਹ ਆਦਤ ਆ ਕਿ ਬੰਦੇ ਦੀ ਜ਼ਿੰਦਗੀ ਵਿੱਚ ਬੰਦਗੀ ਬੰਦਗੀ ਹੋਣੀ ਬੜੀ ਜ਼ਰੂਰੀ ਆ। ਪਰ ਬੰਦਗੀ ਕਰੀਏ ਕਿਵੇਂ? ਆਪਾਂ ਕਹਿੰਦੇ ਸਾਨੂੰ ਪਾਠ ਕਰਨ ਦਾ ਸਮਾਂ ਨਹੀਂ ਮਿਲਦਾ, ਨਾਮ ਜਪਣ ਦਾ ਸਮਾਂ ਨਹੀਂ ਮਿਲਦਾ। ਅਸਲ ਵਿੱਚ ਸਾਰੇ ਬਹਾਨੇ ਆ, ਇਹ ਸਾਰੇ ਟਾਲ ਮਟੋਲੇ ਆ। ਇਹ ਭਗਤ ਨਹੀਂ ਟਾਲ ਮਟੋਲੇ ਕਰਦੇ, ਸੰਸਾਰੀ ਬੰਦਾ ਹੀ ਟਾਲ ਮਟੋਲੇ ਕਰਦਾ। ਤੁਸੀਂ ਭਾਈ ਕੋਈ ਵੀ ਕੰਮ ਕਰ ਰਹੇ ਹੋ, ਕੰਮ ਤਾਂ ਆਪਾਂ ਹੱਥਾਂ ਨਾਲ ਹੀ ਕਰਦੇ ਹਾਂ, ਜੀਭ ਨਾਲ ਤਾਂ ਨਹੀਂ ਨਾ ਕੰਮ ਕਰਦੇ। ਜੀਭ ਨਾਲ ਵੀ ਰੱਬ ਦਾ ਨਾਮ ਜਪਿਆ ਜਾ ਸਕਦਾ ਹੈ। ਇਹ ਇੱਕ ਸਰਲ ਤਰੀਕਾ ਗ੍ਰਹਿਸਤੀ ਜੀਵਨ ਵਾਲਿਆਂ ਨੂੰ ਪਰਮੇਸ਼ਰ ਨੇ ਇਹ ਸਾਨੂੰ ਦਿੱਤਾ ਹੋਇਆ ਕਰਮ ਕਿ ਅਸੀਂ ਹੱਥਾਂ ਪੈਰਾਂ ਨਾਲ ਕੰਮ ਕਰੀ ਚੱਲੀਏ, ਜੀਭ ਨਾਲ, ਚਿੱਤ ਨਾਲ ਉਹਨੂੰ ਯਾਦ ਕਰੀ ਚੱਲੀਏ। ਹੁਣ ਤੁਸੀਂ ਵੇਖਿਆ ਹੋਣਾ ਲੋਕ ਜਿਹੜੇ ਆ ਉਹ ਸਮਾਂ ਕੱਢ ਲੈਂਦੇ ਆ ਬੁਰੀਆਂ ਆਦਤਾਂ ਨੂੰ ਕਮਾਉਣ ਲਈ, ਚੱਲ ਕੇ ਠੇਕੇ ਜਾਂਦੇ ਆ ਸ਼ਾਮ ਨੂੰ, ਪੈਸਾ ਵੀ ਖਰਾਬ ਕਰਦੇ ਆ, ਸਿਹਤ ਵੀ ਖਰਾਬ ਕਰਦੇ ਆ। ਪਰ ਚੰਗੀਆਂ ਆਦਤਾਂ ਕਮਾਉਣੀਆਂ ਹੋਣ, ਪੈਸਾ ਨਹੀਂ ਲੱਗਦਾ ਇਹਨਾਂ ਲਈ, ਬਸ ਥੋੜ੍ਹੀ ਜਿਹੀ ਸਕਾਰਾਤਮਕ ਸੋਚ ਦੀ ਸਾਨੂੰ ਲੋੜ ਆ, ਚੰਗੀ ਸੰਗਤ ਜਿਹੜੀ ਆ ਉਹਦੇ ਵਿੱਚ ਬੈਠਣ ਦੀ ਲੋੜ ਆ, ਕੰਨਾਂ ਨਾਲ ਚੰਗਾ ਸੁਣੀ ਚੱਲੀਏ, ਸੁਣੀ ਚੱਲੀਏ, ਇੱਕ ਦਿਨ ਚੰਗਾ ਕਰ ਦੇਵਾਂਗੇ। ਮੈਂ ਤਾਂ ਇਹ ਗੱਲ ਤੁਹਾਨੂੰ ਤਜਰਬੇ ਵਿੱਚੋਂ ਕਹਿ ਰਿਹਾ। ਕੰਨਾਂ ਨਾਲ ਬੁਰੀ ਗੱਲ ਸੁਣੀ ਚੱਲੀਏ, ਬੁਰਾ ਕਰ ਦਾਂਗੇ। ਲੋੜ ਆ ਕੰਨਾਂ ਨੂੰ ਸਹੀ ਖੁਰਾਕ ਦੇਣ ਦੀ। ਸਾਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਅਸੀਂ ਅੱਖਾਂ ਨਾਲ ਦੇਖਣਾ ਕੀ ਆ, ਜੀਭ ਨਾਲ ਬੋਲਣਾ ਕੀ ਆ, ਕਿੱਥੇ ਚੁੱਪ ਰਹਿਣਾ, ਕਿੱਥੇ ਬੋਲਣਾ, ਇਹ ਗੱਲ ਦਾ ਸਾਨੂੰ ਪਤਾ ਹੀ ਨਹੀਂ ਲੱਗਿਆ। ਤਾਂ ਜਦੋਂ ਜਿਸ ਦਿਨ ਤੁਹਾਨੂੰ ਆਹ ਚੀਜ਼ਾਂ ਪਤਾ ਲੱਗ ਜਾਣਗੀਆਂ, ਆਹ ਦਸ ਸੌਖੀਆਂ ਜਿਹੀਆਂ ਆਦਤਾਂ ਨੇ, ਜਿਹੜਾ ਵੀ ਬੰਦਾ ਇਹਨਾਂ ਨੂੰ ਕਮਾ ਲੇਗਾ ਉਹਦੀ ਸਿਹਤ ਵੀ ਠੀਕ ਤੇ ਉਹਦਾ ਮਨ ਵੀ ਠੀਕ, ਉਹਦੀ ਆਤਮਾ ਨੂੰ ਵੀ ਸਕੂਨ ਮਿਲੇਗਾ। ਤਾਂ ਉਮੀਦ ਕਰਦਾ ਤੁਸੀਂ ਇਹ ਸਾਰੀਆਂ ਆਦਤਾਂ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਂਗੇ। ਜਿੱਥੋਂ ਮੈਂ ਗੱਲ ਆਰੰਭ ਕੀਤੀ ਉੱਥੇ ਹੀ ਸਮਾਪਤ ਕਰਦਾ। ਚੰਗੀਆਂ ਆਦਤਾਂ ਮਹਿੰਗੀਆਂ ਨਹੀਂ ਹੁੰਦੀਆਂ, ਮਹਿੰਗੀਆਂ ਆਦਤਾਂ ਚੰਗੀਆਂ ਨਹੀਂ ਹੁੰਦੀਆਂ। ਤਾਂ ਇੱਕ ਵਾਰੀ ਜ਼ਰੂਰ ਥੋੜ੍ਹਾ ਜਿਹਾ ਉੱਦਮ ਕਰੋ, ਇਹਨਾਂ ਆਦਤਾਂ ਨੂੰ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਓ। ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦੱਸੋ ਕਿ ਜ਼ਿੰਦਗੀ ਇੱਕ ਵਾਰ ਮਿਲੀ ਆ, ਇਹਨਾਂ ਨੂੰ ਮੈਂ ਔਗਣਾਂ ਵਿੱਚ ਨਹੀਂ ਬਤੀਤ ਕਰਨਾ, ਮੈਂ ਗੁਣਾਂ ਦੇ ਨਾਲ ਸਾਂਝ ਕਰਨੀ ਆ। ਸਾਡੇ ਗੁਰੂ ਜੀ ਨੇ ਵੀ ਸਾਨੂੰ ਸਾਂਝ ਕਰੀਜੈ ਗੁਣਾਂ ਕੇਰੀ, ਛੋੜ ਅਵਗਣ ਚੱਲੀਏ ਬਾਰੇ ਦੱਸਣਾ ਕੀਤਾ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।